ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਮੱਕਾ ਤੋਂ ਵਾਪਸ ਆਉਂਦਿਆਂ ਹਸਨ ਅਬਦਾਲੀ ਸ਼ਹਿਰ ਪਹੁੰਚ ਗਏ ਤੇ ਇੱਕ ਉੱਚੀ ਪਹਾੜੀ ਦੇ ਥੱਲੇ ਆਪਣਾ ਡੇਰਾ ਲਗਾ ਲਿਆ। ਪਹਾੜੀ ਦੇ ਸਿਖਰ 'ਤੇ ਪੀਰ ਬਲੀ ਕੰਧਾਰੀ ਦਾ ਵਾਸ ਸੀ, ਜਿਸ ਦੀ ਦੂਰ-ਦੂਰ ਤੱਕ ਬੜੀ ਮਾਨਤਾ ਸੀ। ਪਹਾੜੀ ਦੇ ਥੱਲੇ ਡੇਰਾ ਲਗਾਈ ਬੈਠੇ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਭਾਈ ਮਰਦਾਨਾ ਜੀ ਵੀ ਸਨ। ਤਾਂ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਮੈਨੂੰ ਬਹੁਤ ਪਿਆਸ ਲੱਗੀ ਹੈ, ਕੀ ਮੈਂ ਪਾਣੀ ਪੀ ਆਵਾਂ? ਤਾਂ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਇਸ ਪਹਾੜੀ ਦੇ ਉੱਪਰ ਇੱਕ ਫ਼ਕੀਰ ਰਹਿੰਦਾ ਹੈ, ਜਿਸ ਦਾ ਬਲੀ ਕੰਧਾਰੀ ਨਾਮ ਹੈ। ਉਸ ਕੋਲ ਪਾਣੀ ਦਾ ਚਸ਼ਮਾ ਹੈ, ਸ਼ਾਇਦ ਉਹ ਤੈਨੂੰ ਚਸ਼ਮੇ ਵਿੱਚੋਂ ਪਾਣੀ ਪੀਣ ਦੇਵੇ। ਭਾਈ ਮਰਦਾਨਾ ਜੀ ਪਾਣੀ ਪੀਣ ਲਈ ਪਹਾੜੀ ਦੇ ਸਿਖਰ 'ਤੇ ਪਹੁੰਚ ਗਏ ਤੇ ਬਲੀ ਕੰਧਾਰੀ ਨੂੰ ਬੇਨਤੀ ਕਰਨ ਲੱਗੇ ਕਿ ਭਾਈ ਜੀ, ਮੈਨੂੰ ਬਹੁਤ ਪਿਆਸ ਲੱਗੀ ਹੈ, ਜੇਕਰ ਤੁਹਾਡੀ ਆਗਿਆ ਹੋਵੇ ਤਾਂ ਮੈਂ ਤੁਹਾਡੇ ਚਸ਼ਮੇ ਵਿੱਚੋਂ ਪਾਣੀ ਪੀ ਲਵਾਂ। ਤਾਂ ਬਲੀ ਕੰਧਾਰੀ ਨੇ ਭਾਈ ਮਰਦਾਨਾ ਜੀ ਨੂੰ ਉੱਤਰ ਵਿੱਚ ਕਿਹਾ ਕਿ ਇਸ ਚਸ਼ਮੇ ਦਾ ਪਾਣੀ ਮੈਂ ਆਪਣੇ ਲਈ ਰੱਖਿਆ ਹੈ, ਜੇਕਰ ਮੈਂ ਇਸ ਤਰ੍ਹਾਂ ਦੂਸਰਿਆਂ ਨੂੰ ਪਾਣੀ ਪੀਣ ਦਿੰਦਾ ਰਿਹਾ ਤਾਂ ਮੇਰਾ ਪਾਣੀ ਮੁੱਕ ਜਾਵੇਗਾ। ਭਾਈ ਮਰਦਾਨੇ ਨੇ ਬਲੀ ਕੰਧਾਰੀ ਨੂੰ ਕਿਹਾ, ਜੀ ਮੈਂ ਤਾਂ ਇੱਕ ਪਰਦੇਸੀ ਹਾਂ ਤੇ ਮੈਨੂੰ ਹੋਰ ਕਿਸੇ ਥਾਂ ਦਾ ਪਤਾ ਨਹੀਂ ਜਿੱਥੇ ਪਾਣੀ ਪੀਣ ਨੂੰ ਮਿਲਦਾ ਹੋਵੇ। ਕਿਰਪਾ ਕਰਕੇ ਮੈਨੂੰ ਥੋੜ੍ਹਾ ਜਿਹਾ ਪਾਣੀ ਸਿਰਫ਼ ਪਿਆਸ ਬੁਝਾਉਣ ਨੂੰ ਦੇ ਦਿਓ। ਪਰ ਕਠੋਰ ਦਿਲ ਬਲੀ ਕੰਧਾਰੀ ਨਹੀਂ ਮੰਨਿਆ, ਜਿਸ ਤੋਂ ਬਾਅਦ ਭਾਈ ਮਰਦਾਨਾ ਵਾਪਸ ਗੁਰੂ ਜੀ ਦੇ ਕੋਲ ਪਰਤ ਆਇਆ ਤੇ ਪੂਰੀ ਘਟਨਾ ਗੁਰੂ ਜੀ ਨਾਲ ਸਾਂਝੀ ਕੀਤੀ। ਤਾਂ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਭਾਈ ਮਰਦਾਨਿਆ, ਬਲੀ ਕੰਧਾਰੀ ਦੇ ਕੋਲ ਫਿਰ ਤੋਂ ਜਾ, ਜਾ ਕੇ ਉਸਨੂੰ ਕਹਿ, ਫ਼ਕੀਰਾਂ ਨੂੰ ਹੰਕਾਰ ਨਹੀਂ ਹੋਣਾ ਚਾਹੀਦਾ। ਜੋ ਕੁਝ ਵੀ ਖ਼ੁਦਾ ਦਾ ਦਿੱਤਾ ਹੋਇਆ ਹੈ, ਉਸ ਨੂੰ ਵੰਡ ਕੇ ਛਕਣਾ ਚਾਹੀਦਾ ਹੈ। ਖ਼ੁਦਾ ਇਸੇ ਵਿੱਚ ਹੀ ਖੁਸ਼ ਰਹਿੰਦਾ ਹੈ। ਗੁਰੂ ਜੀ ਦੇ ਕਹਿਣ ਉੱਤੇ ਭਾਈ ਮਰਦਾਨਾ ਜੀ ਦੂਜੀ ਵਾਰ ਪਹਾੜ ਉੱਤੇ ਚੜ੍ਹ ਗਏ ਤੇ ਬਲੀ ਕੰਧਾਰੀ ਨੂੰ ਉਸੇ ਤਰ੍ਹਾਂ ਕਹਿ ਦਿੱਤਾ ਜਿਸ ਤਰ੍ਹਾਂ ਉਸ ਨੂੰ ਗੁਰੂ ਜੀ ਨੇ ਦੱਸਿਆ ਸੀ।
ਤਾਂ ਮਰਦਾਨੇ ਦੀ ਇਹ ਗੱਲ ਸੁਣ ਕੇ ਬਲੀ ਕੰਧਾਰੀ ਨੂੰ ਬਹੁਤ ਗੁੱਸਾ ਆਇਆ ਤੇ ਉਹ ਭਾਈ ਮਰਦਾਨੇ ਨੂੰ ਕਹਿਣ ਲੱਗਾ ਕਿ ਜੇਕਰ ਤੇਰੇ ਗੁਰੂ ਕੋਲ ਇੰਨੀ ਹੀ ਸ਼ਕਤੀ ਹੈ ਤਾਂ ਉਹ ਤੈਨੂੰ ਆਪ ਪਾਣੀ ਕਿਉਂ ਨਹੀਂ ਪਿਲਾ ਦਿੰਦਾ। ਤਾਂ ਬਲੀ ਕੰਧਾਰੀ ਦੀ ਇਹ ਗੱਲ ਸੁਣ ਕੇ ਭਾਈ ਮਰਦਾਨਾ ਉਦਾਸ ਹੋ ਗਏ ਤੇ ਵਾਪਸ ਥੱਲੇ ਆਣ ਕੇ ਗੁਰੂ ਜੀ ਨੂੰ ਉਹੀ ਦੱਸਿਆ ਜਿਹੜਾ ਬਲੀ ਕੰਧਾਰੀ ਨੇ ਉਸ ਨੂੰ ਬੋਲਿਆ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਕਰਤਾਰ ਜੋ ਵੀ ਕਰਦਾ ਹੈ ਚੰਗੇ ਲਈ ਹੀ ਕਰਦਾ ਹੈ, ਤੂੰ ਨਿਰਾਸ਼ ਨਾ ਹੋ। ਉਹ ਜਿਹੜਾ ਥੱਲੇ ਪੱਥਰ ਪਿਆ ਹੈ ਉਸ ਨੂੰ ਉਸ ਦੇ ਪਾਸ ਉਹ ਜਿਹੜਾ ਥੱਲੇ ਪੱਥਰ ਪਿਆ ਹੈ ਉਸ ਨੂੰ ਪਾਸੇ ਕਰ। ਤਾਂ ਭਾਈ ਮਰਦਾਨੇ ਨੇ ਗੁਰੂ ਜੀ ਦੇ ਕਹਿਣ ਉੱਤੇ ਜਿਵੇਂ ਹੀ ਉਹ ਪੱਥਰ ਨੂੰ ਪਾਸੇ ਕੀਤਾ ਤਾਂ ਥੱਲਿਓਂ ਨਿਰਮਲ ਜਲ ਨਿਕਲ ਆਇਆ। ਤਾਂ ਭਾਈ ਮਰਦਾਨਾ ਬਹੁਤ ਖੁਸ਼ ਹੋਇਆ ਤੇ ਉਸ ਨੇ ਰੱਜ ਕੇ ਪਾਣੀ ਪੀਤਾ। ਪਹਾੜੀ ਉੱਤੇ ਬੈਠੇ ਬਲੀ ਕੰਧਾਰੀ ਦੀ ਨਜ਼ਰ ਜਦੋਂ ਆਪਣੇ ਚਸ਼ਮੇ ਉੱਤੇ ਪਈ ਤਾਂ ਉਸਨੇ ਦੇਖਿਆ ਕਿ ਉਸਦੇ ਚਸ਼ਮੇ ਦਾ ਪਾਣੀ ਘਟ ਰਿਹਾ ਸੀ ਤੇ ਜਦੋਂ ਉਸਨੇ ਥੱਲੇ ਵੱਲ ਝਾਤੀ ਮਾਰੀ ਤਾਂ ਉਸਨੇ ਦੇਖਿਆ ਭਾਈ ਮਰਦਾਨਾ ਜੀ ਪਾਣੀ ਪੀ ਰਹੇ ਹਨ। ਇਹ ਸਭ ਦੇਖ ਕੇ ਬਲੀ ਕੰਧਾਰੀ ਨੂੰ ਬਹੁਤ ਗੁੱਸਾ ਆਇਆ ਤੇ ਉਸ ਨੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਮਾਰਨ ਲਈ ਇੱਕ ਵੱਡਾ ਪੱਥਰ ਪਹਾੜੀ ਉੱਪਰੋਂ ਥੱਲੇ ਵੱਲ ਨੂੰ ਰੋੜ੍ਹ ਦਿੱਤਾ। ਪੱਥਰ ਨੂੰ ਪਹਾੜ ਉੱਪਰੋਂ ਆਉਂਦਿਆਂ ਦੇਖ ਕੇ ਸਾਰੇ ਜਾਣੇ ਦੂਰ-ਦੂਰ ਭੱਜ ਗਏ, ਪਰ ਗੁਰੂ ਜੀ ਆਪਣੀ ਜਗ੍ਹਾ ਤੇ ਹੀ ਬਿਰਾਜਮਾਨ ਰਹੇ। ਸਾਰੇ ਲੋਕ ਉੱਚੀ-ਉੱਚੀ ਰੌਲਾ ਪਾਉਣ ਲੱਗੇ ਤੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਉੱਪਰੋਂ ਪੱਥਰ ਆ ਰਿਹਾ ਹੈ, ਇੱਕ ਪਾਸੇ ਹੋ ਜਾਓ। ਪਰ ਗੁਰੂ ਜੀ ਨੇ ਸਾਰਿਆਂ ਦੀ ਗੱਲ ਨੂੰ ਅਣਦੇਖਾ ਕਰ ਦਿੱਤਾ ਤੇ ਉੱਥੇ ਹੀ ਬੈਠੇ ਰਹੇ। ਜਿਵੇਂ ਹੀ ਪੱਥਰ ਗੁਰੂ ਜੀ ਦੇ ਕੋਲ ਆਇਆ ਤਾਂ ਗੁਰੂ ਜੀ ਨੇ ਪੱਥਰ ਅੱਗੇ ਆਪਣਾ ਹੱਥ ਕਰ ਦਿੱਤਾ ਤਾਂ ਪੱਥਰ ਉੱਥੇ ਹੀ ਖਲੋ ਗਿਆ ਤੇ ਨਾਲ ਹੀ ਗੁਰੂ ਜੀ ਦੇ ਹੱਥ ਦਾ ਪੰਜਾ ਉਸ ਪੱਥਰ ਦੇ ਉੱਪਰ ਹੀ ਛਪ ਗਿਆ। ਬਲੀ ਕੰਧਾਰੀ ਨੇ ਜਦੋਂ ਇਹ ਕੌਤਕ ਦੇਖਿਆ ਤਾਂ ਉਹ ਥੱਲੇ ਆਣ ਕੇ ਗੁਰੂ ਜੀ ਦੇ ਚਰਨੀਂ ਪੈ ਗਿਆ ਤੇ ਆਪਣੇ ਕੀਤੇ ਦੀ ਮਾਫ਼ੀ ਮੰਗਣ ਲੱਗਾ। ਤਾਂ ਗੁਰੂ ਜੀ ਨੇ ਬਲੀ ਕੰਧਾਰੀ ਨੂੰ ਉਪਦੇਸ਼ ਦਿੱਤਾ ਕਿ ਪਰਮਾਤਮਾ ਦੁਆਰਾ ਬਣਾਈਆਂ ਗਈਆਂ ਵਸਤੂਆਂ ਉੱਤੇ ਮਨੁੱਖ ਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ।
ਪਰਮਾਤਮਾ ਜਦੋਂ ਚਾਹੇ ਉਹਨਾਂ ਨੂੰ ਖੋਹ ਸਕਦਾ ਹੈ। ਜਿਵੇਂ ਤੈਨੂੰ ਵੀ ਆਪਣੇ ਪਾਣੀ ਵਾਲੇ ਚਸ਼ਮੇ ਉੱਤੇ ਬਹੁਤ ਹੰਕਾਰ ਸੀ, ਪਰ ਉਸ ਨੇ ਕੁਝ ਹੀ ਪਲਾਂ ਵਿੱਚ ਤੇਰਾ ਪਾਣੀ ਵਾਲਾ ਚਸ਼ਮਾ ਤੇਰੇ ਤੋਂ ਖੋਹ ਲਿਆ। ਗੁਰੂ ਪਿਆਰਿਓ, ਜਿਸ ਜਗ੍ਹਾ ਤੇ ਗੁਰੂ ਜੀ ਦੇ ਪਵਿੱਤਰ ਚਰਨ ਪਏ, ਉਸ ਜਗ੍ਹਾ ਦਾ ਨਾਂ ਹੁਣ ਪੰਜਾ ਸਾਹਿਬ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।